ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਦਫ਼ਤਰ ਖੋਲਦੇ ਨੇ ਉਹ ਪੈਸੇ ਮਾਰਨੇ ਚੱਲ ਦੂਜੀ ਜਗ੍ਹਾ ਤੇ ਨਵਾਂ ਨਾਂ ਰੱਖਣਾ ਉੱਥੇ ਖੋਲ ਦੇਣੇ ਜਿੱਦਣੋ ਬੱਚੇ ਡਿਪੋਰਟ ਹੋ ਕੇ ਆਏ ਉੱਥੇ ਲੀਡਰਾਂ ਨੇ ਐ ਘੇਰਾ ਪਾ ਲਿਆ ਜਦੋਂ ਟਾਈਮ ਨਹੀਂ ਪਾਇਆ ਜਾਂਦਾ ਮੋ ਸਾਹਮਣੀ ਹਰ ਗੇਟ ਇੱਕ ਇੱਕ ਲੀਡਰ ਨੇ ਮੱਲ ਲਿਆ ਕਾਸ਼ ਉੱਥੇ ਇਹ ਕਹਿ ਕੇ ਆਉਂਦੇ ਵੀ ਮੈਂ ਕੇਂਦਰ ਵੱਲੋਂ ਆਇਆ ਮੈਂ 100 ਨੌਕਰੀ ਦਵਾਂ ਮੈਂ ਪੰਜਾਬ ਸਰਕਾਰ ਵੱਲੋਂ ਆਇਆ ਮੈਂ 100 ਨੌਕਰੀ ਦਵਾਂ ਇੱਥੋਂ ਬੜੇ ਪਿਆਰ ਨਾਲ ਲੈ ਕੇ ਜਾਇਆ ਜਾਂਦਾ ਵੀ ਲੈ ਕੇ ਅਮਰੀਕਾ ਜਾਵਾਂਗੇ ਜਦੋਂ ਇੰਡੋਨੇਸ਼ੀਆ ਇੰਡੋਨੇਸ਼ੀਆ ਖੜ ਕੇ ਫਿਰ ਫੋਨ ਕਰਾਉਂਦੇ ਵੀ ਇੰਨੇ ਪੈਸੇ ਪਾਓ ਜਿੱਥੋਂ ਮਰਜੀ ਪਾਓ। ਬਰਾ ਗੱਲ ਹੀ ਨਹੀਂ ਕਰਦਾ ਪਿਆ ਜੀ सोनू ਜੀ ਜਦੋਂ ਉੱਥੇ ਤੁਸੀਂ ਮੈਨੂੰ ਮੰਨਣ ਲੱਗਦਾ ਨਹੀਂ ਤੁਸੀਂ 7 ਵਜੇ ਤੱਕ ਸਵੇਰੇ ਉੱਥੇ ਰਹੇ ਹੋਗੇ ਅਸੀਂ 7 ਵਜੇ ਤੱਕ ਰਹੇ ਆਂ। ਅਸੀਂ ਤਾਂ ਬੁਥੇ ਪਾਣੀ ਨੂੰ ਵੀ ਤਰਸਦੇ ਆਂ ਕਿਉਂਕਿ 60 ਰੁਪਏ ਦੀ ਬੋਤਲ ਪਾਣੀ ਦੀ ਆ ਉੱਥੇ। ਜੇ ਪਾਣੀ ਮਿਲਦਾ ਪਿਆ ਕਿਸੇ ਨੂੰ ਚਾਹ ਮਿਲਦੀ ਪਈ 40 ਰੁਪਏ ਕੱਪ 50 ਰੁਪਏ ਕੱਪ ਚਾਹ ਦਾ ਆਹੀ ਉੱਥੇ। ਮੈਂ ਤੁਹਾਨੂੰ ਆਪਣੀ ਪਾਰਟੀ ਵੱਲੋਂ ਕਹਿੰਦੇ ਆ ਮੇਰੀ ਪਾਰਟੀ ਦਾ ਕੋਈ ਨੁਮਾਇੰਦਾ ਕੋਈ ਬ ਮੈਂ ਆਇਲਾ ਸਾਹਿਬ ਦੀ 5 ਸਾਲ ਦੀ ਦਵਾਈ ਦਊਂਗਾ ਤੁਹਾਨੂੰ ਤੁਸੀਂ 1 ਸਾਲ ਦੀ ਛੱਡੋ ਇਹਨਾਂ ਕੋਲ ਲਓ ਇੱਕ ਇੱਕ ਸਾਲ ਦੀ ਮੈਂ 5 ਸਾਲ ਦੀ ਦਵਾਈ ਦਊਂਗਾ ਬੜਾ ਵੱਡਾ ਸਟੇਟਮੈਂਟ ਦੇ ਰਿਹਾ ਮੈਂ ਕਾਹ ਦੇ ਰਿਹਾ ਸਟੇਟਮੈਂਟ ਮੈਂ ਦੇ ਦਿੱਤੀ ਕਹਿਤਾ ਤੁਹਾਨੂੰ ਪੰਜਾਬ ਦੇ ਨੌਜਵਾਨ ਬਿਹਤਰ ਭਵਿੱਖ ਦੇ ਲਈ ਹਮੇਸ਼ਾ ਹੀ ਵਿਦੇਸ਼ ਜਾਣ ਦੀ ਤਿਆਰੀ ਕਰਦੇ ਨੇ ਲੇਕਿਨ ਜਿੱਦਾਂ ਹੀ ਉਹ ਉੱਥੇ ਪਹੁੰਚਦੇ ਨੇ ਤਾਂ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੇਕਰ ਗੱਲ ਕੀਤੀ ਜਾਵੇ ਹੁਣ ਦੀ ਤਾਂ ਹੁਣ ਵੀ ਕਈ ਨੌਜਵਾਨ ਜਿਹੜੇ ਨੇ ਯੂਐਸ ਪਹੁੰਚੇ ਹੋਏ ਸਨ ਜਿਨ੍ਹਾਂ ਨੂੰ ਰਿਪੋਰਟ ਜਿਹੜਾ ਹੈ ਡੋਨਲਡ ਟਰੰਪ ਵੱਲੋਂ ਕੀਤਾ ਜਾ ਰਿਹਾ ਤੇ 40 40 ਜਿਸ ਤੋਂ ਬਾਅਦ ਕਈ ਵਾਰ ਹੁਣ ਪੰਜਾਬ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਕਈ ਫਰਜੀ ਏਜੰਟਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ ਉੱਤੇ ਹੀ ਹੁਣ ਅੰਮ੍ਰਿਤਸਰ ਦੇ ਵਿੱਚ ਸੋਨੂ ਜੰਡਿਆਲਾ ਜੋ ਕਿ ਕਾਂਗਰਸ ਪਾਰਟੀ ਦੇ OBC ਦੇ ਪ੍ਰਧਾਨ ਨੇ ਉਹਨਾਂ ਵੱਲੋਂ ਵੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਇੱਕ ਪੱਤਰ ਜਿਹੜਾ ਹੈ ਉਹ ਦਿੱਤਾ ਗਿਆ ਸੋਨੂ ਜੀ ਕੀ ਕਹਿਣਾ ਚਾਹੋਗੇ ਇੱਕ ਪਾੰਗ ਪੱਤਰ ਜਿਹੜਾ ਹੈ ਉਹ ਤੁਸੀਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਹੈ ਔਰ ਖਾਸ ਤੌਰ ਤੇ ਜਿਹੜੇ ਇਹ ਫਰਜੀ ਏਜੰਟ ਨੇ ਉਹਨਾਂ ਨੂੰ ਲੈ ਕੇ ਦਿੱਤਾ ਹੈ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ ਸਭ ਤੋਂ ਪਹਿਲਾਂ ਭਾਜੀ ਵਾਹਿਗੁਰੂ ਜੀ ਕ ਆਪ ਜੀ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਇਹ ਭਾਜੀ ਮੁੱਦਾ ਬੜਾ ਇੰਪੋਰਟੈਂਟ ਮੁੱਦਾ ਵਾ ਟਰੈਵਲ ਜੈਂਟ ਜਿਹੜੇ ਆ ਨਾ ਇਹ ਡਰਗ ਜਿਹੜੀ ਵੇਚਣ ਵਾਲੇ ਨਸ਼ਾ ਤਸਕਰ ਆ ਉਸ ਤੋਂ ਵੀ ਜ਼ਿਆਦਾ ਖਤਰਨਾਕ ਆ ਨਸ਼ਾ ਕੋਈ ਲੈਂਦਾ ਵਾ ਤੇ ਹੌਲੀ-ਹੌਲੀ ਮਰਦਾ ਤੇ ਇਹ ਤੇ ਜੱਕ ਦਾ ਵੀ ਬੰਦੇ ਨੂੰ ਮਾਰ ਦਿੰਦੇ ਜਦੋਂ ਅਸੀਂ 90 ਲੱਖ ਲੈ ਲੈਂਦੇ ਇਕੱਠਾਈ ਔਰ ਕਾਰਨ ਕੀ ਆ ਕਿ ਇਹਨਾਂ ਲੋਕਾਂ ਤੇ ਬੜੇ ਲੰਮੇ ਸਮੇਂ ਤੋਂ ਸਜ਼ਾ ਕੱਸ ਦੇਣਾ ਚਾਹੀਦਾ ਸੀ ਕਿਉਂਕਿ ਮੈਂ ਤੇ ਬੜੇ ਲੰਮੇ ਸਮੇਂ ਤੋਂ ਲੜਾਈ ਲੜਨ ਦੇ ਇਹਨਾਂ ਦੇ ਟਰੈਵਲ ਜੈਂਟ ਪੰਜਾਬ ਦੇ ਵਿੱਚ ਜਿਸ ਬੰਦੇ ਨੂੰ ਕੋਈ ਕੰਮ ਨਹੀਂ ਜਿਹੜਾ ਵਿਲੜੂਗਾ ਨਕਮਾ ਸਿਰੇ ਦਾ ਹੋਊਗਾ ਨਾ ਜਾਂ ਤੇ ਉਹ ਬਾਬਾ ਬਣੂਗਾ ਤੇ ਜਾਂ ਟਰੈਵਲ ਏਜੰਟ ਬਣੂ ਜਿਹੜਾ ਖੁਦ ਨਹੀਂ ਕਦੀ ਗਿਆ ਹੁੰਦਾ ਕਿਤੇ ਉਹ ਕਹਿੰਦਾ ਮੈਂ ਤੈਨੂੰ ਅਮਰੀਕਾ ਕੈਨੇਡਾ ਘੱਲ ਦੂੰ ਉਹ ਜਿੱਦਾਂ ਗਾਂ ਦੀ ਗਾਂ ਕੋਈ ਵੇਂਦਾ ਦੂਜੇ ਨੂੰ ਵੇਂਦਾ ਤੀਜੇ ਨੂੰ ਵੇਂਦਾ ਉਦਾਂ ਡੇਹ ਜਾਂਦੇ ਜਿੱਦਾਂ ਇੱਟ ਪੁੱਟਿਆ ਕਲਾਕਾਰ ਨਿਕਲਦੇ ਇੱਟ ਪੁੱਟਿਆ ਏਜੰਟਾ ਨਿਕਲਦੇ ਹਰ ਹਰ ਪਿੰਡ ਦੇ ਵਿੱਚ ਤੁਹਾਨੂੰ ਮਿਲਣਗੇ ਔਰ ਇਨਾਂ ਏਜੰਟਾਂ ਦੀ ਤਦਾਦ ਦਿਨੋ ਦਿਨ ਜਿੱਦਾਂ ਵੱਧ ਰਹੀ ਆ ਔਰ ਬੇਹਦ ਚਿੰਤਾ ਦਾ ਵਿਸ਼ਾ ਪੰਜਾਬ ਲਈ ਇਹ ਖਤਰੇ ਦੀ ਘੰਟੀ ਆ ਕਿਉਂ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਬੜਾ ਸ਼ੌਂਕ ਹੈ ਬਾਹਰ ਜਾਣ ਦਾ ਔਰ ਕੰਮ ਕਰਦੇ ਵਿੱਚ ਕੋਈ ਗੱਲ ਨਹੀਂ ਜਿਹੜਾ ਬੰਦਾ 60 ਤੋਂ 70 ਲੱਖ ਰੁਪਈਆ ਲਾ ਕੇ ਗਿਆ 50 ਲੱਖ ਤੋਂ ਥੱਲੇ ਤੇ ਕਿਸੇ ਵੀ ਨਹੀਂ ਲਾਇਆ ਉਹ ਬੰਦੇ ਦੇ ਕੋਈ ਦਿਮਾਗ 'ਚ ਥੋੜੀ ਨੁਕਸ ਹੈ ਉਹ ਦੋ ਨੰਬਰ 'ਚ ਜਾਊਗਾ ਉਹ ਬੇਸਿਕਲੀ ਇੱਕ ਨੰਬਰ 'ਚ ਜਾਊਗਾ ਔਰ ਜਦੋਂ ਉਹ ਪੈਸੇ ਦਿੱਤੇ ਜਾਂਦੇ ਆ ਉਦੋਂ ਕੁਝ ਹੋਰ ਹੁੰਦਾ ਬਾਅਦ 'ਚ ਕੁਝ ਹੋਰ ਹੁੰਦਾ ਪਹਿਲਾਂ ਕਿਹਾ ਜਾਂਦਾ ਕਿ ਸਾਨੂੰ ਪੈਸੇ ਦਿਓ ਅਸੀਂ ਇਨੇ ਪੈਸਿਆਂ 'ਚ ਬਾਹਰ ਘੱਲ ਦਾਂਗੇ ਬਾਚੋ ਹੌਲੀ ਹੌਲੀ ਪਤਾ ਲੱਗਦਾ ਕਿ ਇਥੋਂ ਫਲਾਈਟ ਕਿਤੇ ਹੋਰ ਦੀ ਸੀ ਐਦਾਂ ਹੀ ਦੋ ਮੁੰਡੇ ਕਟਾਰੀ ਦਾ ਕਜਨਾਲੇ ਦਾ ਸੀ ਇੰਡੋਨੇਸ਼ੀਆ ਚ ਫਸ ਗਏ ਜਿਹੜੇ ਐਦਾਂ ਹੀ ਬਹੁਤ ਸਾਰੇ ਤਰਨ ਤਰਨ ਟਰੈਵਲ ਏਜੰਸੀ ਕੇ ਜਿਹੜੇ ਕਰੋੜਾਂ ਦੀ ਠੱਗੀ ਮਾਰ ਕੇ ਫਰਾਰ ਹੋ ਗਏ ਬਹੁਤ ਸਾਰੇ ਲੋਕਾਂ ਦੇ ਪੈਸੇ ਡੀਸੀ ਸਾਹਿਬ ਨਾਲ ਮਿਲ ਕੇ ਸੀ ਕਈਆਂ ਨਾਲ ਦਵਾਈ ਵੀ ਆ ਔਰ ਕਈਆਂ ਨੇ ਜਿਨ੍ਹਾਂ ਨੇ ਕੋਈ ਜਿਆਦਾ ਹੈਰਾ ਫੇਰੀਆਂ ਕੀਤੀਆਂ ਨਹੀਂ ਹਟਦੇ ਉਹਨਾਂ ਦੇ ਪਰਚੇ ਵੀ ਦਰਜ ਕਰਾਏ ਔਨ ਰਿਕਾਰਡ ਮੇਰੇ ਕੋਲ ਔਰ ਅੱਜ ਜਿਹੜੀ ਮੈਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਕਿ ਜਿਹੜੇ ਨੌਜਵਾਨ ਰਿਪੋਰਟ ਹੋਏ ਅ ਉਹਦੇ ਵਿੱਚ ਜੇ ਕਿਤੇ 5% 7% 10% ਗਲਤੀ ਉਹਨਾਂ ਦੀ ਤੇ 90% ਉਹਨਾਂ ਟਰੈਵਲ ਏਜੰਟਾਂ ਦੀ ਗਲਤੀ ਆ ਜਿਨ੍ਹਾਂ ਨੇ ਦੇਸ਼द्रोह ਕੰਮ ਕੀਤਾ ਕਿਉਂਕਿ ਦੇਸ਼ ਦੇ ਨਾਲ ਦਗਾ ਕੀਤਾ ਇਸ ਕਰਕੇ ਇਹਨਾਂ ਤੇ 420 ਨਹੀਂ ਨੇ ਦੇਸ਼द्रोह ਦਾ ਮਕਦਮਾ ਦਰਜ ਹੋਣਾ ਚਾਹੀਦਾ 420 ਦਾ ਉਹਨਾਂ ਨੂੰ ਪਤਾ ਸਾਨੂੰ ਫੜਨਾ ਨਹੀਂ ਕਿ ਇਹਨੇ ਜਮਾਨਤ ਮਿਲ ਜਾਣੀ ਇਸ ਕਰਕੇ ਜਿਹੜੇ ਉਹਨਾਂ ਦੇ ਹੌਸਲੇ ਵੱਧ ਰਹੇ ਆ ਔਰ ਇਹਨਾਂ ਲੋਕਾਂ ਨੇ ਉਹਨਾਂ ਲੋਕਾਂ ਦਾ ਵੀ ਨਾਂ ਖਰਾਬ ਕਰਤਾ ਜਿਹੜੇ ਕੋਈ 2-4 ਸਹੀ ਸੀ ਨਾ ਚੰਗੇ ਲੋਕ ਸੀ ਉਹਨਾਂ ਦਾ ਵੀ ਕੰਮ ਖਰਾਬ ਕਰਤਾ ਉਹਨਾਂ ਲੋਕਾਂ ਨੂੰ ਵੀ ਅੱਜ ਗਾੜੀ ਆਉਣ ਦੀ ਲੋੜ ਆ ਜਿਹੜੇ ਲੋਕਾਂ ਨੇ ਸਹੀ ਕੰਮ ਕਰਕੇ ਲੋਕਾਂ ਨੂੰ ਬਾਹਰ ਭੇਜਿਆ 1 ਨੰਬਰ ਚ ਭੇਜਿਆ ਅਜ ਉਹ ਲੋਕ ਵੀ ਇਹਨਾਂ ਲੋਕਾਂ ਦੇ ਖਿਲਾਫ ਹੋਣ ਇਹ ਵੀ ਇੱਕ ਤਰ੍ਹਾਂ ਦਾ ਮਾਫੀਆ ਵਾ ਲੇਕਿਨ ਜੰਡੇਆਲੇ ਦੀ ਤੁਸੀਂ ਗੱਲ ਕੀਤੀ ਤੇ ਉਹਨਾਂ ਦੇ ਇੱਕ ਫਾਦਰ ਸੀਗੇ ਦਾਦਾ ਜੀ ਸੀ ਸਾਡੇ ਉਹਨਾਂ ਨਾਲ ਗੱਲਬਾਤ ਹੋਈ ਸੀ ਉਹ ਕਹਿੰਦੇ ਕਿ ਸਾਨੂੰ ਪਹਿਲੇ ਦਿਨ ਹੀ ਕਿਹਾ ਗਿਆ ਸੀਗਾ ਕਿ ਬੱਚਾ ਜਿਹੜਾ 29 ਦਿਨਾਂ ਚੋਂ ਉੱਥੇ ਪਹੁੰਚੂਗਾ ਜਾਂ 30ਵੇਂ ਦਿਨ ਉੱਥੇ ਪਹੁੰਚੂਗਾ ਮੋਸਟਲੀ ਜਿੰਨੇ ਵੀ ਮੁੰਡੇ ਡੋਂਗੀ ਲਗਾ ਕੇ ਆ ਰਹੇ ਨੇ ਉਹਨਾਂ ਦੇ ਪਰਿਵਾਰਿਕ ਮੈਂਬਰ ਇਹੀ ਕਹਿੰਦੇ ਨੇ ਤੁਹਾਨੂੰ ਲੱਗਦਾ ਨਹੀਂ ਇਹਨਾਂ ਦਾ ਵੀ ਕਸੂਰ ਆ ਜਿਨ੍ਹਾਂ ਨੂੰ ਪਤਾ ਹੈ ਕਿ 30 ਦਿਨ ਫਲਾਈਟ ਤੇ ਬੈਠੋ 36 ਘੰਟੇ ਦਾ ਅਮਰੀਕਾ ਪਹੁੰਚ ਜਾਂਦਾ ਉਹਨਾਂ ਨੂੰ ਨਹੀਂ ਪਤਾ 36 ਘੰਟੇ ਉਹ ਜਿਹੜੇ ਬੰਦੇ ਤੇ ਗੱਲ ਕਰਦੇ ਆ ਗਲਤਿਆ ਕਰਦੇ ਕਿਉਂਕਿ ਕਿਸੇ ਨੂੰ ਜਿਹਨੂੰ ਤੇ ਪਤਾ ਹੋ ਉਹ ਤੇ ਬਿਲਕੁਲ ਗਲਤ ਗੱਲ ਆ ਕਿਉਂਕਿ ਤੁਸੀਂ ਕਿਉਂ ਦੋ ਨੰਬਰ ਚ ਕੋ ਜਾਣਾ ਜੇ ਤੁਸੀਂ ਕਹਿੰਦੇ ਇੱਕ ਬੰਦੇ 40 ਲੱਖ 50 ਲੱਖ ਲੱਗ ਗਿਆ ਜੇ 40 50 ਲੱਖ ਲੱਗ ਗਿਆ ਤੇ ਉਹ ਫਿਰ ਕਾਹਦਾ ਦੋ ਨੰਬਰ ਦਾ ਤੇ ਤੁਸੀਂ ਦੋਗੇ ਨਹੀਂ 40 50 ਲੱਖ ਕਿਹੜਾ ਬੰਦਾ 40 50 ਲੱਖ ਰੁਪਇਆ ਦੋ ਨੰਬਰ ਦਾ ਦਿੰਦਾ ਮੈਨੂੰ ਦੱਸੋ ਕਿਉਂਕਿ 40 50 ਲੱਖ ਰੁਪਇਆ ਦੋ ਨੰਬਰ ਦਾ ਕਿਸੇ ਨੇ ਨਹੀਂ ਦੇਣਾ ਉਹ ਇੱਕ ਨੰਬਰ ਚ ਜਾਣਦੇ ਹੀ ਦੇਣਾ ਵਾ ਜਿਹੜਾ ਵੀ ਬੰਦਾ ਦਿੰਦਾ ਵਾ ਉਹਨੂੰ ਪਹਿਲਾਂ ਇਹ ਕੁਝ ਹੋਰ ਦੱਸਦੇ ਆ ਠੀਕ ਆ ਕੁਝ ਬੰਦਿਆਂ ਨੂੰ ਦੱਸ ਦਿੰਦੇ ਹੋਣਗੇ ਕੋਈ ਸਹੀ ਹੋਊਗਾ ਕੋਈ ਗਲਤ ਹੋਊਗਾ ਸਾਰੇ ਬੰਦੇ ਸਹੀ ਨਹੀਂ ਹੁੰਦੇ ਪਰ ਅੱਜ ਜਿਹੜੇ ਬੰਦੇ ਆ ਟਰੈਵਲ ਜੈਂਟ ਆ ਕਿਸੇ ਬੱਸ ਸਟੈਂਡ ਤੇ ਚਲ ਜੋ ਕਿਸੇ ਪੌਸ਼ ਏਰੀਆ ਚ ਚਲ ਜੋ ਬੜੇ ਬੜੇ ਦਫਤਰ ਬਣਾ ਕੇ ਆ ਵੇਖੋ ਇੰਨੇ ਵੀਜ਼ੇ ਲਵਾਤੇ ਇੰਨੇ ਕਰਤੇ ਇਹਨਾਂ ਨੂੰ ਵੀਜ਼ੇ ਲਵਾਉਣ ਦਾ ਕਿਸੇ ਨੇ ਸਰਟੀਫਿਕੇਟ ਦਿੱਤਾ ਕੀ ਇਹਨਾਂ ਨੂੰ ਲਾਇਸੈਂਸ ਦਿੱਤਾ ਡੀਸੀ ਨੇ ਲੇਕਿਨ ਉਹ ਵੀ ਤੇ ਕਹਿੰਦੇ ਕਹਿੰਦੇ ਐ ਕਿਹੜਾ ਕਿਹੜਾ ਲੋਕਾਂ ਦੇ ਘਰ ਜਾਂਦੇ ਆ ਲੋਕ ਆਉਂਦੇ ਆ ਤੇ ਅਸੀਂ ਆਪਣੇ ਆਫਿਸ ਖੋਲ ਕੇ ਬੈਠੇ ਮੈਨੂੰ ਦੱਸੋ ਆਫਿਸ ਖੋਲ ਕੇ ਬੈਠੇ ਆ ਤੇ ਲਾਇਸੈਂਸ ਕਹਦਾ ਦਿੱਤਾ ਵਾ ਉਹ ਕਹਿੰਦੇ ਲਾਇਸੈਂਸ ਅੱਗੇ ਕਹੀ ਕਹਿੰਦੇ ਸਰ ਕੋਲ ਸਭ ਤੇ ਵਿਦੇਸ਼ ਜਾਂਦੇ ਲਾਇਸੈਂਸ ਕਿੰਨੇ ਦਿੰਦੇ ਇਹਨਾਂ ਨੂੰ ਕਿਸੇ ਨੂੰ ਵਿਦੇਸ਼ ਟਰੈਵਲ ਕਰਾਉਣ ਦੇ ਤੁਸੀਂ ਕਹਿ ਕੇ ਟੂਰਿਸਟ ਵੀਜਾ ਦੇ ਦਾ ਤੇ ਬਾਅਦ ਚ ਉਹ ਲਾਇਸੈਂਸ ਦੂਜਾ ਵਿਖਾਈ ਜੋ ਵੇਖੋ 25000 ਰੁਪਿਆ ਤਿੰਨ ਤਰ੍ਹਾਂ ਦਾ ਲਾਇਸੈਂਸ ਹੁੰਦਾ 75000 ਰੁਪਿਆ ਦੇ ਕੇ ਲਾਇਸੈਂਸ ਲੈ ਲਿਆ ਤੇ ਲੱਖ ਰੁਪਿਆ 2 ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਦਫ਼ਤਰ ਖੋਲਦੇ ਨੇ ਉਹ ਪੈਸੇ ਮਾਰਨੇ ਚੱਲ ਦੂਜੀ ਜਗ੍ਹਾ ਤੇ ਨਵਾਂ ਨਾਂ ਰੱਖਣਾ ਉੱਥੇ ਖੋਲ ਦੇਣੇ ਕਿੰਨੇ ਬੰਦੇ ਤੁਹਾਨੂੰ ਦਵਾਂ ਔਰ ਹੁਣ ਇਹਨਾਂ ਦੀ ਲਿਸਟ ਜਿਹੜੀ ਆ ਸੂਚੀ ਤਿਆਰ ਹੋ ਗਈ ਆ ਅੱਜ ਵੀ ਦਫਤਰ ਖੋਲ ਕੇ ਕਈ ਬੈਠੇ ਮੈਂ ਕਬੂ ਕਰ ਲੈਣੇ ਇੱਕ ਦੋ ਦਿਨਾਂ ਚ ਤੁਹਾਡੇ ਸਾਹਮਣੇ ਲੈ ਆਉਣੇ ਆ ਲੇਕਿਨ ਇਹ ਅਨਪੜਤਾ ਨਹੀਂ ਤੁਹਾਨੂੰ ਲੱਗਦੀ ਤੁਹਾਨੂੰ ਪੁੱਤੀ ਸੀ ਆਪ ਕਹਿ ਰਹੇ ਕਿ ਜੇ 40 ਜਰੀ 45 45 ਲੱਖ ਰੁਪਏ ਲਾ ਕੇ ਯੂ ایس ਜਾਣਾ ਕੀ ਲੱਗਦਾ ਨਹੀਂ ਤੁਹਾਨੂੰ ਅਨਪੜਤਾ ਹੀ ਲੱਗਦੀ ਬਿਲਕੁਲ ਅਨਪੜਤਾ ਜੀ ਬਿਲਕੁਲ ਅਨਪੜਤਾ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੁਸੀਂ ਇੰਨੇ ਨੇ ਪੈਸੇ ਦੇ ਕੇ ਆਪਣੀ ਜਾਨ ਨੂੰ ਜੋਖਮ 'ਚ ਪਾਉਣਾ ਕਿਸ ਗੱਲ ਲਈ ਆਪਣੇ ਦੇਸ਼ 'ਚ ਰੋਜ਼ਗਾਰ ਹੈਗਾ ਆਪਣੇ ਦੇਸ਼ 'ਚ ਕੰਮ ਕਰ ਲਓ ਕਿਹੜੇ ਬੰਦੇ ਇੱਥੇ ਜੇ ਤੁਸੀਂ ਆ ਸਾਡੇ ਬੰਦੇ ਬਾਹਰ ਜਾਂਦੇ ਨਾਲੇ 50-50 ਲੱਖ 60-60 ਲੱਖ ਦੇ ਕੇ ਜਾਂਦੇ ਇਹੀ ਪੈਸੇ ਜਿੱਥੇ ਇਨਵੈਸਟ ਕੀਤੇ ਹੁਣ ਤੇ ਆਪਾਂ ਕਿਤੇ ਨਾ ਕਿਤੇ ਸੰਤੁਸ਼ਟ ਹੋਈਏ ਬੱਚਾ ਵੀ ਘਰ ਹੋਵੇ ਕਿੰਨੇ ਨੌਜਵਾਨ ਜਿਹੜੇ ਘਰਾਂ ਨੂੰ ਪਰਤੇ ਨਹੀਂ ਜਿਹੜੇ ਉਪਨਾਮਾਂ ਦਾ ਜੰਗਲ ਖਾ ਗਿਆ ਔਰ ਕਿੰਨੀਆਂ ਜਵਾਨੀਆਂ ਔਰ ਕਿੰਨੇ ਪਰਿਵਾਰ ਅੱਜ ਵੀ ਜਿਹੜੇ ਉਹ ਬੱਚਿਆਂ ਦੀ ਵੇਟ ਕਰ ਰਹੇ ਆ ਜਿਹੜੇ ਬੱਚਿਆਂ ਨੇ ਮੁਰਦਣਾ ਨਹੀਂ ਔਰ ਜਦੋਂ ਸਾਡੇ ਲੀਡਰ ਥੋੜੇ ਜੇ ਸਿਆਣੇ ਹੋ ਗਏ ਨਾ ਇਹ ਨੌਬਦਨੀ ਹੋਣੀ ਆ ਸਾਡੇ ਲੀਡਰ ਜਿਹੜੇ ਆ ਨਾ ਉਹ ਮਸ਼ਕਰੀਆਂ ਕਰਦੇ ਨੇ ਟੀਚਰਾਂ ਕਰਦੇ ਨੇ ਕਿਸੇ ਨਾ ਕੁਝ ਵੀ ਹੋ ਜੇ ਨਿੱਕੇ ਤੇ ਨਿੱਕੇ ਕੰਮ ਤੇ ਵੀ ਰਾਜਨੀਤੀ ਹੁਣ ਜਦੋਂ ਬੱਚੇ ਡਿਪੋਰਟ ਹੋ ਕੇ ਆਏ ਉੱਥੇ ਲੀਡਰਾਂ ਨੇ ਐ ਘੇਰਾ ਪਾ ਲਿਆ ਜਦੋਂ ਟਾਈਮ ਨਹੀਂ ਪਾਇਆ ਹੁੰਦਾ ਮੋ ਸਾਹਮਣੀ ਹਰ ਗੇਟ ਇੱਕ ਇੱਕ ਲੀਡਰ ਨੇ ਮੱਲ ਲਿਆ ਕਾਸ਼ ਉੱਥੇ ਇਹ ਕਹਿ ਕੇ ਆਉਂਦੇ ਵੀ ਮੈਂ ਕੇਂਦਰ ਵੱਲੋਂ ਆਇਆ ਮੈਂ 100 ਨੌਕਰੀ ਦਵਾਂ ਮੈਂ ਪੰਜਾਬ ਸਰਕਾਰ ਵੱਲੋਂ ਆਇਆ ਮੈਂ 100 ਨੌਕਰੀ ਦਵਾਂ ਤੇ ਪੰਜਾਬ ਦੇ ਲੋਕ ਕਹਿੰਦੇ ਵੀ ਵਾਕਿਆ ਅੱਜ ਸਾਡੇ ਨਾਲ ਖਲੋਤੇ ਆ ਕਿ ਪੰਜਾਬ ਦੇ ਲੋਕ ਟੈਕਸ ਨਹੀਂ ਦਿੰਦੇ ਪੰਜਾਬ ਦੇ ਲੋਕਾਂ ਦੀਆਂ ਹੀ ਪ੍ਰਾਪਰਟੀਆਂ ਜਿਹਦੇ ਗੱਡੀਆਂ ਗਨਮੈਣ ਕਿੱਥੋਂ ਆਉਂਦੇ ਪੈਸੇ ਲੇਕਿਨ ਸੁਣੋ ਜੀ ਗਲਤੀ ਤੇ ਉਹਨਾਂ ਲੋਕਾਂ ਦੀ ਵੀ ਹੈ ਨਾ ਠੀਕ ਹੈ ਟਰੈਵਲ ਏਜੰਟ ਦੀ ਗਲਤੀ ਹੈ ਫਿਰ ਹੋਰ ਇਸ ਹਿਸਾਬ ਨਾਲ ਤਾਂ ਮੈਂ ਵੀ ਕਹਿੰਨਾ ਮੈਂ 40 ਲੱਖ ਦੇ ਦਿਆਂ ਮੈਨੂੰ ਨੌਕਰੀ ਦੇ ਦਿਓ ਲੋਕੀ ਤੇ ਲੋਕੀ ਤੇ ਪੈਸੇ ਦੇ ਕੇ ਨੌਕਰੀ ਲੱਭ ਦੇਣੇ ਇਹਦਾ ਮਤਲਬ ਲੋਕੀ ਕਹਿੰਗੇ ਅਸੀਂ ਯੂਐਸ ਗਏ ਸੀਗੇ 40 ਲੱਖ ਲੱਗਾ ਮੇਰਾ ਮੈਨੂੰ ਨੌਕਰੀ ਦੇ ਦਿਓ ਇਹਦੇ ਤੇ ਹੋਰ ਟੁੱਟ ਬਲੀ ਗੱਲ ਮੰਨ ਗਿਆ ਵੀ ਤੁਸੀਂ ਗੱਲ ਕਹਿਤੀ ਜਿਹੜੇ ਬੰਦੇ ਹੁਣ ਘਰ-ਬਾਰ ਹੀ ਆਪਣਾ ਵੇਚ ਕੇ ਚਲ ਗਏ ਆ ਮੇਰੇ ਹਲਕੇ ਜੰਡਿਆਲੇ ਦਾ ਇੱਕ ਮੈਂ ਤੁਹਾਨੂੰ ਲੈ ਜਾਂ ਉਹਦੀ ਇੱਛਾ ਕੀ ਸੀ ਇੱਕ ਤੇ ਸਰਕਾਰੀ ਜਗ੍ਹਾ 'ਚ ਰਹਿਣ ਦੇ ਬਚਰੇ ਪਿਓ ਉਹਦੇ ਦੀ ਲੱਤ ਸਾਰੀ ਗਲੀ ਉਹ ਕਹਿੰਦਾ ਵੀ ਮੈਂ ਆਪਣੇ ਪਿਓ ਦੀ ਲਾਜ ਦੇ ਲਈ ਉੱਥੇ ਗਿਆ ਔਰ ਭਾਜੀ ਮੈਂ 300 ਲੱਖ ਰੁਪਏ ਲਾ ਕੇ ਉਹ ਲਾਜ ਦੇ ਚਲ ਗਿਆ ਤੇ 2 ਲੱਖ ਲਾੜੰਦਾ ਪਿਓ ਦੇ ਲਾਜ ਨੂੰ ਇਹ ਤੁਸੀਂ ਗੱਲ ਨਹੀਂ ਸਮਝਦੇ ਪਏ ਇਹ ਸਿਰਫ ਸਿਰਫ ਲੋਕਾਂ ਕੋ ਸਿਮਤੀ ਲੈਣ ਵਾਲੀ ਗੱਲ ਆ ਕਿ ਸਿਮਤੀ ਮਿਲ ਜੇ ਲੋਕਾਂ ਨੂੰ ਬਸ ਹੋਰ ਕੁਝ ਨਹੀਂ ਕੋਈ ਸਿਮਤੀ ਵਾਲੀ ਗੱਲ ਨਹੀਂ ਮੇਰੀ ਗੱਲ ਸੁਣੋ ਤੁਸੀਂ ਚਲ ਜਿਓ ਕਨਸ਼ਾਮਪੁਰ ਪਿੰਡ ਆ ਮੈਥੇ ਤੇ ਲੱਗੇ ਉਸ ਪਰਿਵਾਰ ਦੇ ਹਾਲਾਤ ਵੇਖਿਓ ਕੱਲ੍ਹ ਆਇਆ ਕਿ ਜਦੋਂ ਏਜੰਟ ਦੇ ਝਾਸੀ ਤੁਸੀਂ ਫਸ ਗ ਤੁਸੀਂ ਖੁਦ ਕਿਸੇ ਦਿਨ ਸਟਿੰਗ ਆਪਰੇਸ਼ਨ ਕਰਕੇ ਵੇਖ ਲਓ ਜਦੋਂ ਫਸ ਜਗੇ ਨਾ ਕਹਿਣਾ 2 ਲੱਖ 5 ਲੱਖ ਤੋਂ ਸ਼ੁਰੂ ਹੋਣਾ ਕੰਮ ਫੇਰ ਹੀ ਹੌਲੀ ਹੌਲੀ ਸਪੀਡ ਵੱਧਦੀ ਹੈ ਇਹ ਫਸਾਉਂਦੇ ਕਿੱਦਾਂ ਵਾ ਜਦੋਂ ਇੱਥੋਂ ਲੈ ਜਾਂਦੇ ਆ ਨਾ ਤੁਸੀਂ ਹੁਣ ਮੈਨੂੰ ਇਹ ਸਵਾਲ ਕੀਤਾ ਇਹਦਾ ਜਵਾਬ ਮੈਂ ਦੇਣਾ ਤੁਹਾਨੂੰ ਇੱਥੋਂ بڑے ਪਿਆਰ ਨਾਲ ਲੈ ਕੇ ਜਾਇਆ ਜਾਂਦਾ ਵੀ ਲੈ ਕੇ ਅਮਰੀਕਾ ਜਾਵਾਂਗੇ ਜਦੋਂ ਇੰਡੋਨੇਸ਼ੀਆ ਇੰਡੋਨੇਸ਼ੀਆ ਖੜ ਕੇ ਫਿਰ ਫੋਨ ਕਰਾਉਂਦੇ ਵੀ ਇੰਨੇ ਪੈਸੇ ਪਾਓ ਜਿੱਥੋਂ ਮਰਜ਼ੀ ਪਾਓ ਉਹ ਫਿਰ ਬਚਰੇ ਤੰਗ ਹੋ ਕੇ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਪਾਉਂਦੇ ਉੱਥੋਂ ਫਿਰ ਦੂਜੇ ਦੇਸ਼ ਲੈ ਜਾਂਦੇ ਆ ਉੱਥੋਂ ਕੋਈ ਨਜ਼ੀਰੀਆ ਲੈ ਜਾਂਦਾ ਕੋਈ ਕਿਤੇ ਲੈ ਜਾਂਦਾ ਕੋਈ ਕਿਤੇ ਲੈ ਜਾਂਦਾ ਇਸ ਤਰੀਕੇ ਨਾਲ 4 ਤੋਂ 5 ਸਟੈਪਾਂ ਦੇ ਵਿੱਚ ਪੈਸੇ ਲੈਂਦੇ ਆ ਤੁਸੀ ਕੀ ਲੱਗਦਾ ਤੁਹਾਨੂੰ ਵੀ ਇੱਥੋਂ ਵਾਲੇ ਇਕੱਲਾ ਕਰਦਾ ਇਹਨਾਂ ਦੇ ਗਰੁੱਪ ਬਹੁਤ ਤਗੜੇ ਆ ਬੜੀ ਤਗੜੀ ਚੇਨ ਆ ਇਹਨੂੰ ਤੋੜਨਾ ਪਊਗਾ ਚੇਨ ਤੇ ਤੋੜਨੀ ਪੈਗੀ ਤਾਂ ਨੋ ਡਾਊਟ ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਵਾਪਸ ਲੁਣਾ ਤੋੜਨੀ ਪਊਗੀ ਲੇਕਿਨ ਕਸੂਰਵਾ ਸਾਡੇ ਨੌਜਵਾਨ ਵੀ ਨਹੀਂ ਵੀ ਤੁਸੀਂ ਕਹਿ ਸਕਦੇ ਸਾਰੀ ਗੱਲ ਮੰਨ ਗਿਆ ਜੇ 10% ਨੌਜਵਾਨ ਨੇ ਤੇ 90% ਟ ਅਸੀਂ ਗਲਤ ਕੰਮ ਕਰਨਾ ਕਿਉਂ ਗਲਤ ਕੰਮ ਕਰਨਾ ਹੀ ਨਹੀਂ ਚਾਹੀਦਾ ਜੇ ਬੱਚਿਆਂ ਨੂੰ ਤੁਸੀਂ ਕਹਿ ਰਹੇ ਜੇ ਵੀ ਮੈਂ 2 ਨੰਬਰ 'ਚ ਗਲਤ ਕੱਲ ਦਿੰਨਾ ਬਾਹਰ ਤੁਹਾਨੂੰ ਨਾ ਤੇ ਮੈਂ ਉਹਨਾਂ ਨੂੰ ਸਹੀ ਕਹੂੰਗਾ ਤੇ ਨਾ ਉਹ ਜੈਂਟਾ ਨੂੰ ਸਹੀ ਕਰੂੰ ਕੀ ਅਸੀਂ ਆਪਣੇ ਦੇਸ਼ ਨਾਲ ਸਹੀ ਕਰ ਰਹੇ ਇਹ ਤੋਂ ਖਾਤੜ ਹੀ ਨਹੀਂ ਆ ਇੱਥੇ ਵੀ ਤਾਂ ਦੂਜੇ ਦੇਸ਼ ਨਾਲ ਵੀ ਜਿੱਥੇ ਅਸੀਂ ਜਾ ਰਹੇ ਨਾ ਅਸੀਂ ਆਪਣੇ ਹੋਏ ਨਾ ਆਪਣੇ ਘਰਦਿਆਂ ਦੇ ਹੋਏ ਨਾ ਆਪਣੇ ਦੇਸ਼ ਦੇ ਹੋਏ ਨਾ ਉਸ ਧਰਤੀ ਦੇ ਹੋਏ ਜਿੱਥੇ ਅਸੀਂ ਜਾ ਰਹੇ ਕਮ ਸੇ ਕਮ ਜਮੀਰਾਂ ਤੇ ਜਾਗਦੀਆਂ ਰੱਖੋ ਨਾ ਜਾਓ ਇੱਕ ਨੰਬਰ ਤੇ ਨਾ ਲੇਕਿਨ ਤੁਹਾਨੂੰ ਵੀ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਕਿ ਮੈਂ ਵੀ ਇਸ ਤੇ ਇਤਿਫਾਕ ਰੱਖਦਾ ਕਿ ਬਾਹਰ ਇੱਕ ਲੀਡਰ ਨੇ ਆ ਕੇ ਆਪਣੇ ਇੱਕ ਇੱਕ ਦਰਵਾਜ਼ਾ ਮੰਨ ਲਿਆ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿਆਹ ਜਾਂਦੇ ਨੇ ਵਿਆਹ ਤੇ 5 ਮਿੰਟ ਉੱਥੇ ਜਾ ਕੇ ਬਾਈਟਾਂ ਦੇ ਕੇ ਵਾਪਸ ਚਲੇ ਜਾਂਦੇ ਨੇ ਉਹ ਕਿਥੋਂ ਤੱਕ ਦਾ ਸਵਾਲ ਸੀਗਾ ਤਿੰਨ ਤਿੰਨ ਸਾਢੇ ਤਿੰਨ ਚਾਰ ਚਾਰ ਵਜੇ ਤੱਕ ਅਸੀਂ ਉੱਥੇ ਘਲੋਤੇ ਰਹੇ ਠੀਕ ਹੈ ਕਿਸੇ ਨੇ ਉੱਥੇ ਪਾਣੀ ਨਹੀਂ ਪੁੱਛਿਆ ਸ਼ਰਮ ਦੀ ਕਮੇਟੀ ਦਾ ਫਿਰ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਉੱਤੇ ਚਾਹ ਭੇਜੀ ਲੇਕਿਨ ਤੁਹਾਨੂੰ ਲੱਗਦਾ ਨਹੀਂ ਘਰ ਬਹਿ ਕੇ ਨੀਂਦਾਂ ਪੂਰੀਆਂ ਕਰਨੀਆਂ ਇਹੀ ਆਪਣੇ ਪੋਤਨਾ ਕਿਤੇ ਹੋਇਆ ਹੁੰਦਾ ਕਿਸੇ ਵੀ ਮੰਤਰੀ ਆਈ ਨਹੀਂ ਕਰਨਾ ਹੋਵੇ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੇ ਸਾਰੇ ਬੱਚੇ ਸਟੈਂਡ ਹੁੰਦੇ ਨੇ ਲੇਕਿਨ ਆਪਨਾ ਕਰ 1% ਵੀ ਹੁੰਦਾ ਨਾ ਤੇ ਸਾਰੇ ਲੀਡਰਾਂ ਨੇ ਮਗਰ ਲੱਗਣਾ ਸੀਗਾ ਤੁਹਾਨੂੰ ਲੱਗਦਾ ਨਹੀਂ ਉਹਨਾਂ ਨੂੰ ਵੀ ਖਲੋਣਾ ਚਾਹੀਦਾ ਸੀਗਾ ਵਿਆਹ ਵੇਖ ਕੇ ਤੇ ਘਰ ਵੜ ਕੇ মিডিਆ ਨੂੰ ਬਾਈਟਾਂ ਦੇ ਕੇ ਹੀ ਆ ਕਰਦਾਂਗੇ ਹੀ ਹੋ ਕਰਦਾਂਗੇ ਦੇਖੋ ਤੁਹਾਡੇ ਸਾਥੀ ਨੇ ਹੋ ਮੇਰੇ ਸਾਥੀ ਨੇ ਮੇਰੀ ਗੱਲ ਸੁਣੋ ਗੱਲ ਇਨਸਾਨੀਅਤ ਦੇ ਨਾਤੇ ਮੈਂ ਤੇ ਉਹੀ ਕਰੂੰਗਾ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਉੱਥੇ ਕਿੰਨਾ ਚਿਰ ਖਲੋਤਾ ਸੀਗਾ ਮੈਂ ਤੁਹਾਡੀ ਤਾਂ ਗੱਲ ਨਹੀਂ ਕਰਦਾ ਪਿਆ ਮੈਂ ਤੁਹਾਡੀ ਗੱਲ ਨਹੀਂ ਮੈਂ ਤੁਸੀਂ ਕੋਈ ਦਰਵਾਜ਼ਾ ਮੱਲਿਆ ਨਹੀਂ ਮੈਂ ਤੁਹਾਡੀ ਗੱਲ ਨਹੀਂ ਕਰਦਾ ਮੈਂ ਰਵਨੀਤ ਬਿੱਟੂ ਦੀ ਵੀ ਗੱਲ ਕਰਦਾ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਵੀ ਗੱਲ ਕਰਦਾ ਜੀ ਮੈਂ ਆਪਣੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟਸ ਗੁਰਜੀ ਸਿੰਘ ਹੋਦਰਾ ਦੀ ਵੀ ਗੱਲ ਕਰਦਾ ਸਿਰੋ ਪੰਜ ਪੰਜ ਮਿੰਟ ਬੈਠੇ ਧਾਰੀਵਾਲ ਹੋਣੇ ਰਾਤੀ 2:30 ਵਜੇ 3 ਵਜੇ ਤੱਕ ਬੈਠੇ ਰਹੇ ਅਸੀਂ ਉਹਨਾਂ ਨੂੰ ਰਿਗਾਰਡ ਕਰਦੇ ਆ ਠੀਕ ਹੈ ਨਾ ਲੇਕਿਨ ਇਹਨਾਂ ਦਾ ਫਰਜ਼ ਨਹੀਂ ਬੰਦਾ ਸੀ ਉੱਥੇ ਬੱਚਿਆਂ ਦਾ ਇੰਤਜ਼ਾਰ ਕਰਵਾ ਲਈਏ 3:00 ਵਜੇ ਤੱਕ ਮੀਡੀਆ ਖਲੋਤੀ ਉਹਨਾਂ ਦੇ ਨਾਲ ਹੀ 5 ਮਿੰਟ ਖਲੋ ਜੀਏ ਆਏ ਵਿਆਹ ਵੇਖਣ ਆਏ ਉੱਥੇ ਪੁਆਇੰਟਾਂ ਦਿੱਤੀਆਂ ਤੇ ਚਲੇ ਗਏ ਵਾਪਸ ਜੀ ਤੁਸੀਂ ਕਿਹਾ ਹੁਣ ਐ ਜੀ ਪੀ ਸੀ ਨੇ ਚਾਹ ਦਾ ਕੰਮ ਕੀਤਾ ਵਕਐ ਬੜਾ ਵੱਡਾ ਕੰਮ ਕੀਤਾ ਕਿਉਂਕਿ ਐਡਾ ਵੱਡਾ ਕੰਮ ਬੱਸਾਂ ਖਲਾਸਦੀਆਂ ਬਾਹਰ ਲੰਗਰ ਦਾ ਅਰੇਂਜਮੈਂ ਤੁਸੀਂ ਮੈਨੂੰ ਦੱਸੋ ਵੀ ਉਹਨਾਂ ਨੂੰ ਚਾਹ ਦੀ ਲੰਗਰ ਦੀ ਲੋੜ ਹੀ ਉੱਥੇ ਜਿਹੜਾ ਨੈਸ਼ਨਲ ਮੀਡੀਆ ਸਾਰਾ ਇਹ ਕੁਸਤਾਲੀ ਨਹੀਂ ਕਰਦਾ ਪਿਆ ਜੀ ਸੋਨੂ ਜੀ ਜਦੋਂ ਉੱਥੇ ਤੁਸੀਂ ਮੈਨੂੰ ਮੰਨਣ ਲੱਗਦਾ ਨਹੀਂ ਤੁਸੀਂ 7 ਵਜੇ ਤੱਕ ਸਵੇਰੇ ਉੱਥੇ ਰਹੇ ਹੋਗੇ ਅਸੀਂ 7 ਵਜੇ ਤੱਕ ਰਹੇ ਆ ਅਸੀਂ ਤਾਂ ਉਹ ਪਾਣੀ ਨੂੰ ਵੀ ਤਰਸਦੇ ਹਾਂ ਕਿਉਂਕਿ 60 ਰੁਪਏ ਦੀ ਬੋਤਲ ਪਾਣੀ ਦੀ ਆ ਉੱਥੇ ਜੇ ਪਾਣੀ ਮਿਲਦਾ ਪਿਆ ਕਿਸੇ ਨੂੰ ਚਾਹ ਮਿਲਦੀ ਵੀ ਇਹ 40 ਰੁਪਏ ਕੱਪ 50 ਰੁਪਏ ਕੱਪ ਚਾਹ ਦਾ ਆਹੀ ਉੱਥੇ ਭਾਜੀ 7 ਵਜੇ ਤੱਕ ਤੁਹਾਡੇ ਨਾਲ ਹੀ ਰਹਿ ਆ ਉੱਥੇ ਮੇਰੀਆਂ ਲਾਈਵ ਡਬੇਟਾਂ ਚੱਲਦੀਆਂ ਨਹੀਂ ਆ ਮੈਂ ਬੜੀਆਂ ਡਬੇਟਾਂ ਦੇ ਵਿੱਚ ਰਾਜ਼ ਹਰ ਚੈਨਲ ਤੇ ਬੋਲਦਾਂ ਨੇ ਕਿਉਂਕਿ ਸਾਰੇ ਲੀਡਰ ਕਰ ਕੇ ਇੱਕ ਦੋ ਜਣ ਚਲ ਗਏ ਧਾਰੀਵਾਲ ਸਾਹਿਬ ਉਹ ਬੱਸ ਖਾਲੀ ਵਖਾ ਕੇ ਹਰਿਆਣੇ ਦੀ ਚਲੇ ਗਏ ਉਹ ਬੈਠੇ ਜੇ ਅੰਦਰ ਤੇ ਉਹਨਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਸੀ ਉਹ ਔਰ ਬੈਂਡ ਦਾ ਕੀ ਫਾਇਦਾ ਜ਼ਿੰਮੇਵਾਰੀ ਤਾਂ ਮਰੇਸਾ ਦੇ ਨੰਬਰ ਪਾਰਲੀਮੈਂਟ ਦੀ ਵੀ ਹੈ ਜੀ ਇਹੋ ਜੀ ਕੋਈ ਗੱਲ ਨਹੀਂ ਖਲੋਤੇ ਉਹ ਵੀ ਖਲੋਤੇ ਮੈਂ ਵੀ ਖਲੋਤਾ ਹਾਂ ਕੋਈ ਨਹੀਂ ਖਲੋਤਾ ਜੀ ਖਲੋਤਾ ਖੁਦ ਮੈਂ ਮੈਨੂੰ ਨਹੀਂ ਲੱਗਦਾ ਲੋ ਮੈਂ ਖਲੋਤਾ ਹਾਂ ਜੀ ਉੱਥੇ ਤੁਸੀਂ ਤੁਸੀਂ ਕਿਸ ਬਿਹਾਬ ਤੇ ਖਲੋਤੇ ਮੈਨੂੰ ਦੱਸ ਮੇਰਾ ਭਰਾ ਮੇਰੀ ਪਾਰਟੀ ਦਾ ਨੁਮਾਇੰਦਾ ਮੈਂ ਪਾਰਟੀ ਦਾ ਨੁਮਾਇੰਦਾ ਵਾ ਨਾ ਤੁਹਾਨੂੰ ਕੋਈ ਉਹਨਾਂ ਇਤਿਕਾਰ ਦਿੱਤਾ ਸੀਗਾ ਕਿ ਹਾਂ ਜੀ ਆ ਚੀਜ਼ ਕਰਨੀ ਪ ਉਹ ਮੈਂਬਰ ਪਾਰਲੀਮੈਂਟ ਨੇ ਸਾਡੀ ਪਾਰਟੀ ਦੇ ਇੱਕ ਜਣਾ ਤੇ ਉੱਥੇ ਖਲੋਤਾ ਨਾ ਉਹ ਆਏ ਆ ਉਹ ਆਪਣਾ ਕੰਮ ਕਰਕੇ ਠੀਕ ਆ ਉਹਨਾਂ ਦੇ ਰਜ਼ੀਵੇਂ ਚਲ ਕੇ ਮੈਂ ਥੋੜੀ ਉੱਥੇ ਗਿਆ ਵਾਂ ਭਾਜੀ ਅਸੀਂ ਉੱਥੇ ਆਪਣੀ ਜ਼ਿੰਮੇਵਾਰੀ ਪੱਲੀ ਪੱਤੀ ਨਾ ਲੱਗਾ ਸੱਚੀ ਗੱਲ ਦੱਸੋ ਤੁਹਾਨੂੰ ਲੱਗਾ ਗੋਂਗਲੋ ਤੋਂ ਮਿੱਟੀ ਝੜੀ ਆ ਯਾਰ ਮਿੱਟੀ ਝੜੀ ਅਸੀਂ ਸਾਡੇ ਨਾਂ ਤੇ ਸੱਤਾ ਚਾਹਨਾ ਦੂਜੇ ਬੰਨੇ ਆ ਸੱਤਾ ਦੇ ਮੈਂਬਰ ਪਾਰਲੀਮੈਂਟ ਦਾ ਸੱਤਾ ਜੇ ਆ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਹੁਣ ਮੇਰੀ ਗੱਲ ਸੁਣੋ ਅਸੀਂ ਕਿਸੇ ਨੂੰ ਕਿਉਂ ਘੇਰਨਾ ਮੈਂ ਤੁਹਾਨੂੰ ਇੱਕੋ ਗੱਲ ਦੱਸੂ 13 ਐਮਪੀ ਨੇ ਪੰਜਾਬ ਦੇ 117 ਵਿਧਾਇਕ ਨੇ ਸਾਰ ਤੇ ਇਹਨਾਂ ਦੀ ਜ਼ਰੂਰਤ ਪੂਰੀ ਕਰ ਦਿੱਤੀ ਜਾਵੇ ਕਰਜੇ ਕਰਜੇ ਲੱਤ ਜਣ ਤੁਸੀਂ ਗੁਰਦੀਪ ਸਿੰਘ ਔਜਲਾ ਨਾਲ ਕਰੋ ਗੱਲ ਜੇ ਉਹ ਦਿੰਦੇ ਆ ਤੇ ਮੈਂ ਸਾਰਿਆਂ ਨੂੰ ਸਵਾਲ ਪੁੱਛੂੰਗਾ ਮੈਂ ਕਿਹਾ ਮੈਂ ਮੈਂ ਇਹ ਮੈਂ ਮੈਂ ਤੁਹਾਡਾ ਨਾ ਵਾਦਾ ਕਰਦਾ ਆ ਔਨ ਡਿਬੇਟ ਮੈਂ ਸਾਰਿਆਂ ਨੂੰ ਕਹੂੰਗਾ ਕਿ ਭਈ ਇੱਕ ਇੱਕ ਸਾਲ ਦੀ ਮੈਂ ਕਿਹਾ ਮੈਂ ਵੀ ਤੁਹਾਨੂੰ ਔਨ ਰਿਕਾਰਡ ਹੀ ਕਹਿਣਿਆ ਮੇਰੀ ਪਾਰਟੀ ਸਾਰੀ ਨੇ ਮੈਂ ਗੱਲ ਕਰ ਲੂੰਗਾ ਕੋਈ ਬੰਦਾ ਨਹੀਂ ਭਜਦਾ ਮੈਂ ਜ਼ਬਾਨ ਵਾਲਾ ਬੰਦਾ ਮੈਂ ਉਹ ਬੰਦਾ ਨਹੀਂ ਆ ਮੈਂ ਤੁਹਾਨੂੰ ਆਪਣੀ ਪਾਰਟੀ ਵੱਲੋਂ ਕਹਿਣਿਆ ਮੇਰੀ ਪਾਰਟੀ ਦਾ ਕੋਈ ਨੁਮਾਇੰਦਾ ਕੋਈ ਬੰਦਾ ਨਹੀਂ ਭਜੂਗਾ ਇਹ ਵੀ ਤੁਹਾਨੂੰ ਔਨ ਰਿਕਾਰਡ ਕਹਿੰਦਾ ਤੁਸੀਂ ਔਜਲਾ ਸਾਹਿਬ ਦੀ ਗੱਲ ਕੀਤੀ ਮੈਂ ਆਇਲਾ ਸਾਹਿਬ ਦੀ 5 ਸਾਲ ਦੀ ਦਵਾ ਦੂੰਗਾ ਤੁਹਾਨੂੰ ਤੁਸੀਂ 1 ਸਾਲ ਦੀ ਛੱਡੋ ਇਹਨਾਂ ਕੋਲੋਂ ਇੱਕ ਇੱਕ ਸਾਲ ਦੀ ਮੈਂ 5 ਸਾਲ ਦੀ ਦਵਾ ਦੂੰ ਮੈਂ ਕਾ ਦੇ ਰਿਹਾ ਸਟੇਟਮੈਂਟ ਮੈਂ ਦੇ ਦਿੱਤੀ ਕਹਤਾ ਤੁਹਾਨੂੰ ਮੈਂ ਜਾਣਦਾ ਬੰਦਾ ਕਿਹੜਾ ਕਿੱਦਾਂ ਦਾ ਇਹਨਾਂ ਨੂੰ ਪੁੱਛ ਲਓ ਜਿਹੜੇ ਆਪਣੀ ਪਾਰਟੀ ਨੂੰ 200 ਰੁਪਿਆ 500 ਰੁਪਿਆ 1000 ਰੁਪਿਆ ਫੰਡ ਦਿੰਦੇ ਉਹਨਾਂ ਦਾ ਦਿਲ ਬਹੁਤ ਛੋਟੇ ਲੋਕਾਂ ਦੇ ਲਈ ਦਿਲ ਵੱਡਾ ਰੱਖਣਾ ਪੈਂਦਾ ਲੋਕਾਂ ਨੇ ਚੁਣਿਆ ਮੇਰੀ ਜ਼ਿੰਮੇਵਾਰੀ ਹੈ ਮੇਰੀ ਪਾਰਟੀ ਪ੍ਰਤੀ ਇਹ ਗੱਲ ਇਹਨਾਂ ਦੇ ਕਿਸੇ ਬਲਾਰੇ ਨੂੰ ਪੁੱਛ ਲਿਓ ਉਹਨਾਂ ਕਹਣਾ ਗੱਲ ਕਰਕੇ ਦੱਸਾਂਗਾ ਮੈਂ ਸਿੱਖਿਆ ਸਕਾਇਆ ਥੋੜੀਆਂ ਆਇਆ ਮੈਂ ਤੇ ਜੋ ਮੇਰੇ ਦਿਲ ਚ ਆ ਮੈਂ ਕਹਤਾ ਔਰ ਮੇਰੇ ਨਮਾਇंदे ਕੋ ਮੇਰੇ ਕਿਸੇ ਮਿੱਤਰ ਕੋ ਮੇਰੇ ਕਿਸੇ ਸੱਜਣ ਕੋ ਮੇਰੇ ਕਿਸੇ ਪਾਰਟੀ ਦੇ ਲੀਡਰ ਕੋ ਕੀ ਕਰਾਉਣਾ ਕਿਦਾਂ ਕਰਾਉਣਾ ਮੇਰੀ ਜਿੰਮੇਵਾਰੀ ਆ ਉਹ ਕਿਸੇ ਦੇ ਨਹੀਂ ਮੈਂ ਹੁਣ ਰਿਕਾਰਡ ਇਹ ਗੱਲ ਕਹਿਣ ਔਰ ਮੈਂ ਕਰਾ ਕੇ ਦੂੰਗਾ ਜੇ ਇਹ ਬੰਦੇ 1 ਸਾਲ ਦੀ ਦਿੰਦੇ ਆ ਜਿੰਨੀ ਵੀ ਇਹਨਾਂ ਦੀ ਸੈਲਰੀ ਬਣਦੀ ਆ ਇਹ ਦੇ ਦਿੰਦੇ ਆ ਲੋਕਾਂ ਨੂੰ ਜਿਹੜੇ ਨੌਜਵਾਨ ਬਾਹਰੋਂ ਆਏ ਮਦਦ ਕਰ ਦਿੰਦੇ ਤੇ ਮੇਰਾ ਤੁਹਾਡਾ ਵਾਦਾ ਰਿਹਾ ਮੈਂ ਇਸੇ ਕੈਮਰੇ ਤੇ ਔਨ ਰਿਕਾਰਡ ਤੁਹਾਨੂੰ ਸਾਹਮਣੇ ਬਾਕੇ ਤੁਸੀਂ ਕਰੋ ਸ਼ੁਰੂਆਤ ਤੁਸੀਂ ਕਰੋ ਤੁਸੀਂ ਕਹੋ ਤੁਸੀਂ ਕਰੋ ਨਾ ਕਿ 1 ਲੱਖ ਮੈਂ ਹੀ 1 ਸਾਲ ਦੀ ਦੀਵਾਨੇ ਤੇ ਮੈਂ ਬਾਕੀ ਨੂੰ ਕਹਾਂਗਾ ਉਹਨੇ 1 ਸਾਲ ਦੀ ਦਿੱਤੀ ਤੁਸੀਂ ਦਿਓ ਤੁਸੀਂ ਮੋੜ ਕੇ ਮੇਰੇ ਤੇ ਜੋ ਫੇਰ ਗੱਲ ਲੈਣ ਦੀ ਹਾਂ ਤੇ ਗੱਲ ਤੁਹਾਨੂੰ ਪੁੱਛਣਾ ਐ ਇਡੀ ਵੱਡੀ ਅਨਾਉਂਸਮੈਂਟ ਤੋ ਕਰਦੇ ਨਹੀਂ ਭੇ ਮੈਂ ਤੁਹਾਨੂੰ ਪੁੱਛਾਂਗਾ ਨਾ ਤੁਸੀਂ ਕਹਿਂਦੇ ਹੋ ਕਿ ਗੁਰਜੀਤ ਉਹ ਜਿਹੜਾਣਾ ਕਰਨਗੇ ਤੇ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਪਹਿਲਾਂ ਕਰਵਾਓ 1 ਸਾਲ ਦੀ ਮੈਂ ਕਹਾਂਗਾ ਕਿ ਹਾਂ ਵੀ ਹੋਵੇਗੀ ਵੀਰ ਮੇਰੀ ਗੱਲ ਸੁਣ ਲਾ ਮੈਂ ਆਲਰੇਡੀ ਮਦਦ ਕਰਦਾ ਰਿਹਾ ਨਾ ਤੁਸੀਂ ਖੁਦ ਨਾਲ ਜਾਂਦੇ ਰਹਿੰਦੇ ਜਿੰਨੇ ਜੋ ਨਾਲ ਮੈਂ ਤੁਹਾਨੂੰ ਕਹਿੰਦਾ ਮੈਂ ਤਾਂ ਮੈਂ ਤਾਂ ਡਿਨਾਈ ਨਹੀਂ ਕਰਦਾ ਪਿਆ ਮੈਂ ਸਿਰਫ ਆ ਗੱਲ ਕਰਨਾ ਪਿਆ ਜਿਹੜੀ ਤੁਸੀਂ ਬਹੁਤ ਵੱਡੀ ਸਟ ਇਹ ਪੈਸੇ ਤੁਹਾਡੇ ਮੇਰੇ ਟੈਕਸ ਦੇ ਹੀ ਆ ਇਹਦੇ ਚ ਕਿਸੇ ਤਰ੍ਹਾਂ ਦੀ ਭੱਜਣ ਦੀ ਲੋੜ ਨਹੀਂ ਆਪਣੇ ਲੋਕਾਂ ਦਾ ਦੁੱਖ ਵਡਾ ਲੋਗੇ ਤੇ ਕੀ ਹੋ ਜੂਗਾ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਔਰ ਮੈਂ ਜਾਣਦਾ ਤੇ ਮੈਂ ਕਹਤਾ ਮੈਨੂੰ ਪਤਾ ਵੀ ਮੇਰੇ ਨਮਾਇंदे ਮੇਰੀ ਪਾਰਟੀ ਦੇ ਲੀਡਰ ਕਿਦਾਂ ਦੇ ਆ ਮੈਨੂੰ ਮੈਂ ਤੁਹਾਨੂੰ ਦੱਸਿਆ ਜਿਹੜੇ ਲਫ਼ਜ਼ ਜ਼ੁਬਾਨ ਤੋਂ ਕੱਢਦੇ ਪੱਥਰ ਤੇ ਲਕੀਰਿਆ ਮੁਕਰਨ ਵਾਲਾ ਬੰਦਾ ਨਹੀਂ ਮੈਂ ਮੈਂ ਸਰਦਾਰ ਵੀ ਆ ਤੇ ਸਰਦਾਰ ਵੀ ਆ ਜਿਹੜੀ ਗੱਲ ਕਰਤੀ ਉਹ ਪੱਥਰ ਤੇ ਲਕੀਰਿਆ ਪਿੱਛੇ ਹਟਨ ਵਾਲਾ ਨਹੀਂ ਤੁਹਾਨੂੰ ਕਹਤਾ ਜੇ ਜਦੋਂ ਮਰਜ਼ੀ ਆਉਣ ਰਿਕਾਰਡ ਸਾਹਮਣੇ ਬੈਜੋ ਤੁਹਾਡੇ ਸਾਹਮਣੇ ਸਟੇਟਮੈਂਟ ਦਵਾ ਦੂੰਗਾ ਜੇ ਕਹੋਗੇ ਤੇ ਚਲੋ ਇਹ ਵੀ ਵੇਖ ਲੈਣੇ ਕਿ ਉਹ ਸਟੇਟਮੈਂਟ ਦਿੰਦੇ ਕਿੰਨੇ ਦਿੰਦੇ ਲੇਕਿਨ ਤੁਹਾਨੂੰ ਅਨੁਰਾਧ 17 ਦੀ ਗੱਲ ਕੀਤੀ ਜੇ ਮੈਂ ਮੈਂ ਸ਼ੁਰੂਆਤ ਤੁਹਾੜੇ ਤੋਂ ਕਰਦਾ ਪਿਆ ਮੈਂ ਕਿਹਾ ਜੀ ਮੈਂ ਗੁਰਜੀਤ ਔਜਲਾ ਤੁਸੀਂ ਸਾਹਬ ਤੋਂ ਗੱਲ ਕਰਦਾ ਪਿਆ 117 ਦੀ ਮੈਂ ਨਹੀਂ ਗੱਲ ਕਰਦਾ ਪਿਆ ਤੁਸੀਂ ਸ਼ੁਰੂਆਤ ਕਰਵਾਓ ਮੈਂ ਬਾਕੀ ਕਰਾਂ ਮੈਂ ਤੁਹਾਨੂੰ ਕਿਹਾ 13 ਐਮਪੀ 117 ਵਿਧਾਇਕ ਮੈਂ ਆਪਣੀ ਪਾਰਟੀ ਨਾਲ ਗੱਲ ਕਰੂੰਗਾ ਇਹਨਾਂ ਨਾਲ ਤੁਸੀਂ ਗੱਲ ਕਰਨੀ ਆਂ ਕਿ ਇਹ ਉਹਨਾਂ ਪਰਿਵਾਰਾਂ ਦੀ ਮਦਦ ਕਰਦੇ ਆ 1 ਸਾਲ ਦੀ ਸੈਲਰੀ ਤੁਹਾਨੂੰ ਦ ਜੇ ਤੁਹਾਡੀ ਬਾਈਟ ਵਿੱਚ ਛੱਡ ਕੇ ਮੂੰਹ ਪਰ ਇਹਨੂੰ ਕਰਕੇ ਕਹਿਣਾ ਦਿੱਤਾ ਵੀ ਕੰਮ ਹੈ ਸਾਨੂੰ ਫੋਨ ਜਰੂਰੀ ਹੈ ਤਾਂ ਫਿਰ ਗੱਲ ਕਰਿਓ ਇਹ ਮੈਂ ਹੀ ਤੁਹਾਨੂੰ ਕਹਿਣ ਡਿਆ ਹਾਂ ਜਿਹੜਾ ਏਦਾਂ ਨਹੀਂ ਕਿਸੇ ਨੇ ਵੀ ਕਹਿਣਾ ਤੁਸੀਂ ਦੋ ਜ਼ਿਲ੍ਹਿਆਂ ਨੂੰ ਵੀ ਪੁੱਛ ਲਾ ਕੇ ਮੂੰਹ ਸਾਈਡ ਤੇ ਕਰਦੇ ਕਿ ਨਹੀਂ ਕਰਦੇ ਨਹੀਂ ਕਰਦੇ ਮੈਂ ਕਹੇ ਚਲੋ ਮੈਂ ਮੈਂ ਸਵਾਲ ਪੁੱਛੂੰਗਾ ਤੇ ਜੇ ਉਹਨਾਂ ਨੇ ਮੂੰਹ ਪਿੱਛੇ ਕਰ ਲਿਆ ਫੇਰ ਮੈਂ ਇਹ ਜਿਹੜੀ ਗੱਲ ਕਹੀ ਆ ਤੁਸੀਂ 117 ਨੂੰ ਪੁੱਛੋ 12 ਨੂੰ ਵੱਖਰਾ ਪੁੱਛੋ ਜਿਹੜੇ ਸਾਡੀ ਪਾਰਟੀ ਦੇ ਉਹਨਾਂ ਨੂੰ ਛੱਡ ਦਿਓ ਮੈਂ ਕਹਿਣ ਡਿਆ ਤੁਹਾਨੂੰ ਗੱਲ ਬਸ ਇੱਥੇ ਤੱਕ ਛੱਡ ਦਿਓ ਤੁਸੀਂ ਉਹਨਾਂ ਨੂੰ ਪੁੱਛੋ ਜਿਹੜੇ ਦੂਜੇ ਸੱਤਾ 'ਚ ਅਕਾਲੀ ਦਲ ਨੂੰ ਪੁੱਛੋ ਆਪ ਨੂੰ ਪੁੱਛੋ ਕਾਂਗਰਸ ਨੂੰ ਨਾ ਪੁੱਛੋ ਮੈਂ ਕਹਤਾ ਤੁਹਾਨੂੰ ਇਹ ਮੇਰੀ ਟੈਨਸ਼ਨ ਹੈ ਇਹ ਤੋਂ ਡੀ ਟੈਨਸ਼ਨ ਨਹੀਂ ਹੈ ਬਿਲਕੁਲ ਬਿਲਕੁਲ ਇਹ ਬਹੁਤ ਵੱਡੀ ਸਟੇਟਮੈਂਟ ਜਿਹੜੀ ਆ ਸਾਨੂੰ ਜੰਡਿਆਲਾ ਉਹਨਾਂ ਵੱਲੋਂ ਦਿੱਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਇੱਕ ਇੱਕ ਸਾਲ ਦੀ ਜੇਕਰ ਅਸੀਂ ਨੌਜਵਾਨਾਂ ਨੂੰ ਦੁਬਾਰਾ ਤੋਂ ਉਸੇ ਪਲੇਟਫਾਰਮ ਤੇ ਲੈ ਕੇ ਆਉਣਾ ਜਾਂ ਉਸੇ ਟਰੈਕ ਤੇ ਲੈ ਕੇ ਆਉਣਾ ਤੇ ਸਾਨੂੰ ਉਹਨਾਂ ਦੀ ਮਦਦ ਕਰਨ ਦੀ ਜ਼ਰੂਰਤ ਉਸ ਦਿਨਾਂ ਦੀ ਜਿਹੜੀ ਗੱਲ ਕੀਤੀ ਜਾਵੇ ਜਦੋਂ ਯੂਐਸ ਦਾ ਜਹਾਜ਼ ਅੰਮ੍ਰਿਤਸਰ ਦੇ 에ਰਪੋਰਟ ਤੇ ਉਤਰਿਆ ਸੀ ਤਾਂ ਬਹੁਤ ਵੱਡੇ ਅਨਾਉਂਸਮੈਂਟ ਜੇ ਸੀਗੇ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਕਰਦੇ ਹੋਏ ਨਜ਼ਰ ਆਏ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਕਰਦੇ ਹੋਏ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਦੇ ਹੋਏ ਵੀ ਨਜ਼ਰ ਆਏ ਔਰ ਉਹਨਾਂ ਦੇ ਨੇਤਾ ਜਿਹੜੇ ਨੇ ਉਹ ਵੀ ਕਰਦੇ ਹੋਏ ਨਜ਼ਰ ਆਏ ਲੇਕਿਨ ਕਿਤਨਾ ਕਹਤੇ ਜੋ ਠੱਗਿਆ ਹੋਇਆ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਨੇ ਉਹ ਨੌਜਵਾਨੀ ਨੇ ਜਦੋਂ ਚੋਣਾਂ ਹੁੰਦੀਆਂ ਨੇ ਉਸ ਵੇਲੇ ਵੀ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਨੇ ਜਦੋਂ ਚੋਣਾਂ ਲੰਘ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਹ ਦਾਅਵਿਆਂ ਦੇ ਟੂੜ ਪੈਂਦੀ ਹੋਈ ਨਜ਼ਰ ਆਉਂਦੀ ਆ ਲੇਕਿਨ ਕਿਤਨਾ ਕਿਤੇ ਅੱਜ ਇੱਕ ਵੱਡੇ ਲੀਡਰ ਵੱਲੋਂ ਜ਼ਰੂਰ ਇਹ ਦਾਵਾ ਕੀਤਾ ਗਿਆ ਕਿ 1 ਸਾਲ ਦੀ ਸੈਲਰੀ ਜਿਹੜੀ ਹੈ ਉਹ ਕਾਂਗਰਸ ਪਾਰਟੀ ਦੇ ਹਰ ਇੱਕ ਨੁਮਾਇੰਦੇ ਜਿਹੜਾ ਉਹ ਦਿੰਦਾ ਹੋਇਆ ਨਜ਼ਰ ਆਏਗਾ ਜੇਕਰ ਬਾਕੀ ਵਿਧਾਇਕ ਦੇ ਕੇ ਉਸ ਇਸ ਚੈਲੰਜ ਨੂੰ ਜੇਕਰ ਉਹ ਮੰਨ ਲੈਂਦੇ ਨੇ ਲੇਕਿਨ ਇਹ ਸਿਰਫ ਤੇ ਸਿਰਫ ਚੈਲੰਜ ਦੇ ਰੋਪ ਤੇ ਹੀ ਰਹਿ ਜਾਵੇਗਾ ਸਾਨੂੰ ਪਤਾ ਹੈ ਕਿਉਂਕਿ ਅਸੀਂ ਬਹੁਤ ਵਾਰ ਇਸ ਤਰ੍ਹਾਂ ਦੀਆਂ ਇੰਟਰਵਿਊਜ਼ ਕਰ ਚੁੱਕੇ ਹਾਂ ਔਰ ਬਹੁਤ ਸਾਰੀਆਂ ਵਾਰ ਇਹ ਚੀਜ਼ਾਂ ਸਾਹਮਣੇ ਵੀ ਆ ਚੁੱਕੀਆਂ ਨੇ ਲੇਕਿਨ ਹੁਣ ਜਿਹੜਾ ਚੈਲੰਜ ਦਿੱਤਾ ਗਿਆ ਹੁਣ ਉਹਨੂੰ ਵੇਖਦੇ ਹੋਏ ਦੇਖਿਆ ਜਾ ਇਹ ਚੈਲੰਜ ਕੌਣ-ਕੌਣ ਐਕਸੈਪਟ ਕਰਦਾ ਹੈ ਔਰ ਜੋ ਨੌਜਵਾਨ ਵਾਪਸ ਆ ਰਹੇ ਨੇ ਜੋ ਯੂਐਸ ਤੋਂ ਵਾਪਸ ਆ ਰਹੇ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਰੂਪਰੇਖਾ ਜਿਹੜੀ ਉਹ ਤਿਆਰ ਕੀਤੀ ਜਾ ਸਕਦੀ ਹੈ ਕੈਮਰਾਮੈਨ ਜੈਪ੍ਰੀਤ ਨਗਰਪ੍ਰੀਤ ਸਿੰਘ ਗਲੋਬਲ ਪੰਜਾਬ ਟੀਵੀ ਅੰਮ੍ਰਿਤਸਰ ਸਾਹਿਬ